ਯੂਪੀ ਦੇ ਗੋਂਡਾ ਵਿੱਚ ਇੱਕ ਤੇਜ਼ ਰਫ਼ਤਾਰ ਬੋਲੈਰੋ ਕੰਟਰੋਲ ਗੁਆ ਬੈਠੀ ਤੇ ਸਰਯੂ ਨਹਿਰ ਵਿੱਚ ਡਿੱਗ ਗਈ। ਇਸ ਹਾਦਸੇ ਵਿੱਚ ਗਿਆਰਾਂ ਲੋਕਾਂ ਦੀ ਮੌਤ ਹੋਈ ਹੈ। ਜ਼ਿਆਦਾਤਰ ਇੱਕੋ ਪਰਿਵਾਰ ਦੇ ਲੋਕ ਸਨ। ਕੁੱਲ ਮਿਲਾ ਕੇ ਪੰਦਰਾਂ ਲੋਕ ਸਵਾਰ ਸਨ। ਪ੍ਰਿਥਵੀਨਾਥ ਮੰਦਿਰ ਵਿੱਚ ਪਾਣੀ ਚੜਾਉਣ ਲਈ ਇਹ ਜਾ ਰਹੇ ਸੀ ਤਾਂ ਮੀਂਹ ਕਾਰਨ ਨਹਿਰ ਪਾਣੀ ਨਾਲ ਭਰ ਗਈ। ਜਿਵੇਂ ਹੀ ਇਹ ਨਹਿਰ ਵਿੱਚ ਗੱਡੀ ਡਿੱਗਦੀ ਹੈ, ਗੇਟ ਬੰਦ ਹੋ ਜਾਂਦੇ ਹੈ, ਪੂਰੀ ਗੱਡੀ ਵਿੱਚ ਪਾਣੀ ਭਰ ਜਾਂਦਾ ਹੈ ਤੇ ਮੌਤ ਹੋ ਜਾਂਦੀ ਹੈ ਲੋਕਾਂ ਦੀ। ਤੇ ਜਿਹੜੇ ਸਥਾਨਕ ਲੋਕ ਨੇ ਉਹਨਾਂ ਨੇ ਬਚਾਇਆ ਕੁਝ ਲੋਕਾਂ ਨੂੰ। ਗੇਟ ਨਹੀਂ ਖੋਲ ਸਕੇ, ਖਿੜਕੀ ਦੇ ਸ਼ੀਸ਼ੇ ਤੋੜ ਕੇ ਮੁਸ਼ਕਲ ਨਾਲ ਚਾਰ ਲੋਕਾਂ ਨੂੰ ਬਚਾਇਆ ਗਿਆ। ਇਹ ਹਾਦਸਾ ਸਵੇਰੇ ਦਸ ਵਜੇ ਮੋਤੀਗੰਜ ਥਾਣਾ ਖੇਤਰ ਵਿੱਚ ਵਾਪਰਿਆ। ਪੁਲਿਸ ਵੀ ਦਸ ਮਿੰਟਾਂ ਦੇ ਅੰਦਰ ਮੌਕੇ ਤੇ ਪਹੁੰਚ ਗਈ। ਇਸ ਤੋਂ ਬਾਅਦ ਸਹੀ ਢੰਗ ਨਾਲ ਬਚਾਅ ਕਾਰਜ ਸ਼ੁਰੂ ਕੀਤਾ ਗਿਆ। ਕਾਰ ਦਾ ਅਗਲਾ ਸ਼ੀਸ਼ਾ ਤੋੜ ਦਿੱਤਾ ਗਿਆ। ਲੋਕਾਂ ਨੂੰ ਇੱਕ ਇੱਕ ਕਰਕੇ ਬਾਹਰ ਕੱਢਿਆ ਗਿਆ ਤੇ ਸੜਕ ਤੇ ਲਿਆਂਦਾ ਗਿਆ। ਬੋਲੈਰੋ ਅਜੇ ਵੀ ਨਹਿਰ ਵਿੱਚ ਫਸੀ ਹੋਈ ਹੈ। ਹਾਦਸੇ ਦੀ ਇੱਕ ਵੀਡੀਓ ਸਾਹਮਣੇ ਆਈ ਹੈ ਤੇ ਉੱਥੇ ਹੀ ਦੱਸ ਦਈਏ ਕਿ ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਕਿਵੇਂ ਨਹਿਰ ਵਿੱਚ ਗੱਡੀ ਡਿੱਗੀ ਹੋਈ ਹੈ। ਮ੍ਰਿਤਕਾਂ ਦੀ ਗੱਲ ਕੀਤੀ ਜਾਵੇ ਤਾਂ ਛੇ ਔਰਤਾਂ, ਦੋ ਪੁਰਸ਼, ਤਿੰਨ ਬੱਚੇ ਸ਼ਾਮਲ ਨੇ। ਮ੍ਰਿਤਕਾਂ ਵਿੱਚ ਬੀਨਾ ਪੈਂਤੀ ਸਾਲ ਉਮਰ ਦੱਸੀ ਜਾ ਰਹੀ ਹੈ, ਕਾਜਲ ਬਾਈ ਸਾਲ ਉਮਰ ਦੱਸੀ ਜਾ ਰਹੀ ਹੈ, ਮਹਿਕ, ਦੁਰਗੇਸ਼, ਨੰਦਨੀ, ਅੰਕਿਤ, ਸ਼ੁਭ, ਸੰਜੂ ਵਰਮਾ, ਅੰਜੂ, ਅਨਸੂਇਆ, ਸੌਮਿਆ ਸ਼ਾਮਲ ਨੇ।
कहाँ जा रहे थे आप लोग? दर्शन करने? तो कैसे यहाँ अंदर चली गई?
पता नहीं, हम लोग बैठे थे ऐसे ऐसे, अचानक से पता नहीं कैसे चले गए नहर में।
रोना बेटा, रोना रोना। गाँव कौन सा पड़ेगा बेटा? रंजन चौराहा, टीहा गाँव।
अभी उनके साथ।
ਯੂਪੀ ਦੇ ਗੋਂਡਾ ਵਿੱਚ ਇੱਕ ਤੇਜ਼ ਰਫ਼ਤਾਰ ਬੋਲੈਰੋ ਕੰਟਰੋਲ ਗੁਆ ਬੈਠੀ ਤੇ ਸਰਯੂ ਨਹਿਰ ਵਿੱਚ ਡਿੱਗ ਗਈ। ਇਸ ਹਾਦਸੇ ਵਿੱਚ ਗਿਆਰਾਂ ਲੋਕਾਂ ਦੀ ਮੌਤ ਹੋਈ ਹੈ। ਜ਼ਿਆਦਾਤਰ ਇੱਕੋ ਪਰਿਵਾਰ ਦੇ ਲੋਕ ਸਨ। ਕੁੱਲ ਮਿਲਾ ਕੇ ਪੰਦਰਾਂ ਲੋਕ ਸਵਾਰ ਸਨ। ਪ੍ਰਿਥਵੀਨਾਥ ਮੰਦਿਰ ਵਿੱਚ ਪਾਣੀ ਚੜਾਉਣ ਲਈ ਇਹ ਜਾ ਰਹੇ ਸੀ ਤਾਂ ਮੀਂਹ ਕਾਰਨ ਨਹਿਰ ਪਾਣੀ ਨਾਲ ਭਰ ਗਈ। ਜਿਵੇਂ ਹੀ ਇਹ ਨਹਿਰ ਵਿੱਚ ਗੱਡੀ ਡਿੱਗਦੀ ਹੈ, ਗੇਟ ਬੰਦ ਹੋ ਜਾਂਦੇ ਹੈ, ਪੂਰੀ ਗੱਡੀ ਵਿੱਚ ਪਾਣੀ ਭਰ ਜਾਂਦਾ ਹੈ ਤੇ ਮੌਤ ਹੋ ਜਾਂਦੀ ਹੈ ਲੋਕਾਂ ਦੀ। ਤੇ ਜਿਹੜੇ ਸਥਾਨਕ ਲੋਕ ਨੇ ਉਹਨਾਂ ਨੇ ਬਚਾਇਆ ਕੁਝ ਲੋਕਾਂ ਨੂੰ। ਗੇਟ ਨਹੀਂ ਖੋਲ ਸਕੇ, ਖਿੜਕੀ ਦੇ ਸ਼ੀਸ਼ੇ ਤੋੜ ਕੇ ਮੁਸ਼ਕਲ ਨਾਲ ਚਾਰ ਲੋਕਾਂ ਨੂੰ ਬਚਾਇਆ ਗਿਆ। ਇਹ ਹਾਦਸਾ ਸਵੇਰੇ ਦਸ ਵਜੇ ਮੋਤੀਗੰਜ ਥਾਣਾ ਖੇਤਰ ਵਿੱਚ ਵਾਪਰਿਆ। ਪੁਲਿਸ ਵੀ ਦਸ ਮਿੰਟਾਂ ਦੇ ਅੰਦਰ ਮੌਕੇ ਤੇ ਪਹੁੰਚ ਗਈ। ਇਸ ਤੋਂ ਬਾਅਦ ਸਹੀ ਢੰਗ ਨਾਲ ਬਚਾਅ ਕਾਰਜ ਸ਼ੁਰੂ ਕੀਤਾ ਗਿਆ। ਕਾਰ ਦਾ ਅਗਲਾ ਸ਼ੀਸ਼ਾ ਤੋੜ ਦਿੱਤਾ ਗਿਆ। ਲੋਕਾਂ ਨੂੰ ਇੱਕ ਇੱਕ ਕਰਕੇ ਬਾਹਰ ਕੱਢਿਆ ਗਿਆ ਤੇ ਸੜਕ ਤੇ ਲਿਆਂਦਾ ਗਿਆ। ਬੋਲੈਰੋ ਅਜੇ ਵੀ ਨਹਿਰ ਵਿੱਚ ਫਸੀ ਹੋਈ ਹੈ। ਹਾਦਸੇ ਦੀ ਇੱਕ ਵੀਡੀਓ ਸਾਹਮਣੇ ਆਈ ਹੈ ਤੇ ਉੱਥੇ ਹੀ ਦੱਸ ਦਈਏ ਕਿ ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਕਿਵੇਂ ਨਹਿਰ ਵਿੱਚ ਗੱਡੀ ਡਿੱਗੀ ਹੋਈ ਹੈ। ਮ੍ਰਿਤਕਾਂ ਦੀ ਗੱਲ ਕੀਤੀ ਜਾਵੇ ਤਾਂ ਛੇ ਔਰਤਾਂ, ਦੋ ਪੁਰਸ਼, ਤਿੰਨ ਬੱਚੇ ਸ਼ਾਮਲ ਨੇ। ਮ੍ਰਿਤਕਾਂ ਵਿੱਚ ਬੀਨਾ ਪੈਂਤੀ ਸਾਲ ਉਮਰ ਦੱਸੀ ਜਾ ਰਹੀ ਹੈ, ਕਾਜਲ ਬਾਈ ਸਾਲ ਉਮਰ ਦੱਸੀ ਜਾ ਰਹੀ ਹੈ, ਮਹਿਕ, ਦੁਰਗੇਸ਼, ਨੰਦਨੀ, ਅੰਕਿਤ, ਸ਼ੁਭ, ਸੰਜੂ ਵਰਮਾ, ਅੰਜੂ, ਅਨਸੂਇਆ, ਸੌਮਿਆ ਸ਼ਾਮਲ ਨੇ।
कहाँ जा रहे थे आप लोग?
श्रीनाथ।
दर्शन करने? तो कैसे यहाँ अंदर चली गई?
पता नहीं, हम लोग बैठे थे ऐसे ऐसे, अचानक से पता नहीं कैसे चले गए नहर में।
रोना बेटा, रोना रोना। गाँव कौन सा पड़ेगा बेटा? निरंजन चौराहा, टीहा गाँव।
शादी हुई कैसा हुआ?
निकालने वाले।